ਚਾਟ ਦਾ ਚਸਕਾ, ਅਮਰੀਕਨ ਸ਼ੇਕਸ ਅਤੇ ਕੁਲਚਾ ਦੀ ਸਫਲਤਾ ਤੋਂ ਬਾਅਦ ਜੈ ਸੈਣੀ ਅਤੇ ਕਾਰਤਿਕ ਮਹਾਜਨ ਵੱਲੋਂ ਡੋਸਾ ਠੇਕਾ ਦੀ ਸ਼ੁਰੂਆਤ ਕੀਤੀ ਗਈ। ਜੀ ਹਾਂ, ਤੁਸੀਂ ਠੀਕ ਸੁਣਿਆ ਹੈ, ਡੋਸਾ ਠੇਕਾ। ਡੋਸਾ ਠੇਕਾ ਦੇ ਵਿੱਚ ਸਭ ਤੋਂ ਖਾਸੀਅਤ ਬਾਰੇ ਜਾਣਕਾਰੀ ਦਿੰਦਿਆਂ ਹੋਇਆਂ ਜੈ ਸੈਣੀ ਨੇ ਦੱਸਿਆ ਕਿ ਇੱਥੇ ਖਾਣ ਦੇ ਸ਼ੌਕੀਨਾਂ ਲਈ 100 ਤੋਂ ਵੱਧ ਵੈਰਾਈਟੀ ਤੇ ਸਵਾਦ ਦੇ ਡੋਸੇ ਉਪਲਬਧ ਰਹਿਣਗੇ, ਜਿਨ੍ਹਾਂ ਨੂੰ ਗੈਸ ਤੇ ਨਹੀਂ ਬਲਕਿ ਕੋਇਲੇ ਦੀ ਅੰਗੀਠੀ ਦੀ ਮੱਧਮ ਆਂਚ ਤੇ ਬਣਾਇਆ ਜਾਵੇਗਾ। ਉਹਨਾਂ ਨੇ ਕਿਹਾ ਕਿ ਲੋਕਾਂ ਨੂੰ ਇਹ ਖਾ ਕੇ ਬਹੁਤ ਹੀ ਮਜ਼ਾ ਆਉਣ ਵਾਲਾ ਹੈ। ਉਹਨਾਂ ਨੇ ਕਿਹਾ, ਵੈਸੇ ਤਾਂ ਹਰ ਡੋਸਾ ਉਹਨਾਂ ਵੱਲੋਂ ਬਹੁਤ ਹੀ ਪਿਆਰ ਦੇ ਨਾਲ ਤੇ ਬਹੁਤ ਹੀ ਇੱਕ ਸੁਚੱਜੇ ਢੰਗ ਦੇ ਨਾਲ ਬਣਾਇਆ ਜਾਵੇਗਾ, ਪਰ ਉਹਨਾਂ ਦੀ ਸਪੈਸ਼ਲਟੀ ਸਮੋਕੀ ਡੋਸਾ, ਮਟਕੀ ਡੋਸਾ, ਪੀਜ਼ਾ ਡੋਸਾ, ਬੁਰਜ ਖਲੀਫਾ ਡੋਸਾ, spring roll dosa, French fry dosa, Maggi dosa, chocolate dosa, cheese cigar dosa ਦੇ ਨਾਲ ਨਾਲ ਖਾਣ ਦੇ ਸ਼ੌਕੀਨਾਂ ਨੂੰ ਇਸ ਜਗ੍ਹਾ ਤੇ ਨਾਨ ਐਲਕੋਹਲਿਕ ਫਰੂਟ ਬੀਅਰ ਵੀ ਉਪਲਬਧ ਹੋਵੇਗੀ। ਇਸ ਕਰਕੇ ਜਿਹੜੇ ਖਾਣ ਦੇ ਸ਼ੌਕੀਨ ਹੈ, ਉਹ ਜ਼ਰੂਰ ਇੱਥੇ ਆਉਣ। ਜਿਸ ਤਰ੍ਹਾਂ ਲੋਕਾਂ ਨੇ ਉਹਨਾਂ ਨੂੰ ਪਹਿਲੇ ਪਿਆਰ ਦਿੱਤਾ ਹੈ, ਹੁਣ ਵੀ ਉਹਨਾਂ ਨੂੰ ਨਿਰਾਸ਼ ਨਹੀਂ ਹੋਣਾ ਪਵੇਗਾ। ਤੇ ਉਹਨਾਂ ਨੇ ਕਿਹਾ ਕਿ ਭਵਿੱਖ ਵਿੱਚ ਵੀ ਉਹਨਾਂ ਵੱਲੋਂ ਨਈ ਤੋਂ ਨਈ ਵੈਰਾਈਟੀ ਜਿਹੜੀ ਹੈ ਖਾਣ ਦੇ ਸ਼ੌਕੀਨਾਂ ਵਾਸਤੇ ਇਸ ਜਗ੍ਹਾ ਤੋਂ ਉਪਲਬਧ ਕਰਾਈ ਜਾਂਦੀ ਰਹੇਗੀ।
ਜੈ ਸ਼੍ਰੀ ਕ੍ਰਿਸ਼ਨਾ, ਜੈ ਸ਼੍ਰੀ ਰਾਧੇ। ਅਸੀਂ ਅੱਜ ਕੁਲਚਾ ਤੇ ਅਮਰੀਕਨ ਸ਼ੇਕਸ ਦੇ ਬਾਹਰ ਖੜ੍ਹੇ ਹਾਂ, ਜਿੱਥੇ ਅਸੀਂ ਇੱਕ ਨਵਾਂ ਕਨਸੈਪਟ ਲੈ ਕੇ ਆਏ ਹਾਂ ਪਠਾਨਕੋਟ ਦੇ ਵਿੱਚ, ਡੋਸਾ ਠੇਕਾ। ਤੁਸੀਂ ਪਠਾਨਕੋਟ 'ਚ ਜਾਂ ਪੰਜਾਬ 'ਚ ਬੜਾ ਸੁਣਿਆ ਹੋਣਾ ਠੇਕਾ ਸ਼ਰਾਬ ਦਾ। ਅਸੀਂ ਲੇਕਿਨ ਪਠਾਨਕੋਟ 'ਚ ਉਸੇ ਕਨਸੈਪਟ ਨੂੰ ਮੈਚ ਕਰਦੇ ਲੈ ਕੇ ਆਏ ਹਾਂ ਠੇਕਾ ਡੋਸੇ ਦਾ। ਇਹਦੇ ਵਿੱਚ 100 ਤੋਂ ਜ਼ਿਆਦਾ ਡੋਸੇ ਹੈਗੇ ਨੇ, ਫਿਊਜ਼ਨ ਡੋਸੇ ਹੈਗੇ ਨੇ। ਜੇ ਅੱਜ ਤੁਸੀਂ ਇੰਸਟਾਗ੍ਰਾਮ ਤੇ ਕੁਛ ਡੋਸੇ ਦੇਖੇ ਹੋਣੇ ਨੇ, ਬੁਰਜ ਖਲੀਫਾ, ਮਟਕਾ ਡੋਸਾ, ਦਬੰਗ ਡੋਸਾ, ਠੀਕ ਹੈ, ਘੋਟਾਲਾ ਡੋਸਾ, ਜਿੰਨੇ ਵੀ ਅੱਜ ਕੱਲ੍ਹ ਤੇ ਇੰਸਟਾਗ੍ਰਾਮ ਤੇ ਫਿਊਜ਼ਨ ਡੋਸਾ ਚੱਲ ਰਹੇ ਨੇ, ਉਹ ਸਾਰੇ ਸਾਡੇ ਡੋਸਾ ਠੇਕੇ ਤੇ ਹੈਗੇ ਨੇ। 100 ਤੋਂ ਜ਼ਿਆਦਾ ਵੈਰਾਈਟੀ ਹੈਗੀ ਹੈ ਤੇ ਹਰ ਵੈਰਾਈਟੀ ਦੇ ਵਿੱਚ ਡਿਫਰੈਂਟ ਟੇਸਟ ਹੈਗਾ, ਠੀਕ ਹੈ। ਤੇ ਹਾਂਜੀ।
ਖਾਸ ਕੀ ਰਹਿਣ ਵਾਲਾ ਇਹਨਾਂ ਡੋਸਿਆਂ?
ਖਾਸ ਇਹਦਾ ਹੈਗਾ ਜਿਹੜਾ ਫਿਊਜ਼ਨ ਦਾ ਕਨਸੈਪਟ ਹੈਗਾ, ਕਿਉਂਕਿ ਇਸ ਨਾਲੇ ਅਸੀਂ ਕੀ ਕੀਤਾ ਹੈਗਾ, ਕਿਉਂਕਿ ਫਿਊਜ਼ਨ ਹੈਗੀ ਹੈ ਡੋਸੇ ਦੀ, ਡੋਸੇ ਦੇ ਨਾਲ ਠੇਕਾ ਹੈਗਾ, ਤੇ ਠੇਕੇ ਦੇ ਵਿੱਚ ਅਸੀਂ ਕੀ ਦੇ ਰਹੇ ਹਾਂ ਤੁਹਾਨੂੰ 0.0 ਨੋਨ ਐਲਕੋਹਲਿਕ ਬੀਅਰਸ। ਤੇ ਠੀਕ ਹੈ, ਡੋਸੇ ਦਾ ਡੋਸਾ ਤੇ ਹੈ ਹੀ ਹੈ, ਨਾਲ ਤੁਹਾਨੂੰ ਬੀਅਰ ਦਾ ਵੀ ਫਲੇਵਰ ਆਏਗਾ। ਸਾਡਾ ਜਿਹੜਾ ਬੀਅਰ ਦਾ ਫਲੇਵਰ ਹੈਗਾ, ਬੜਾ ਯੂਨੀਕ ਹੈਗਾ, ਵਿਦਆਊਟ ਐਲਕੋਹਲ। ਠੀਕ ਹੈ, ਤੁਸੀਂ ਪੀਓਗੇ ਤੇ ਤੁਸੀਂ ਡੋਸੇ ਦੇ ਨਾਲ ਵਾਕਈ ਹੀ ਇੰਜੋਏ ਕਰੋਗੇ।
ਡੋਸੇ ਦੇਖਣ ਜਾਂਦੇ ਗੈਸ ਤੇ ਤਿਆਰ ਕੀਤੇ ਜਾਂਦੇ, ਇੱਥੇ ਸਿਗੜੀ ਦੇ ਤਿਆਰ।
ਹਾਂਜੀ, ਇਹ ਪਠਾਨਕੋਟ 'ਚ ਅੱਜ ਕੱਲ੍ਹ ਜਿੰਨੇ ਵੀ ਡੋਸੇ ਉਹ ਆ ਰਹੇ ਹੈਗੇ ਨੇ, ਮੋਸਟਲੀ ਜਿਹੜੇ 15-20 ਟਾਈਪ ਦੇ ਡੋਸੇ ਚੱਲ ਰਹੇ ਨੇ ਪਿਛਲੇ 20 ਸਾਲ ਤੋਂ, ਪਲੇਨ ਡੋਸਾ, ਮਸਾਲਾ ਡੋਸਾ, ਮੈਸੂਰ ਡੋਸਾ, ਉਹ ਜਿੰਨੇ ਵੀ ਹੈਗੇ ਨੇ ਤਵੇ ਦੇ ਉੱਤੇ ਤਿਆਰ ਹੁੰਦੇ ਨੇ, ਗੈਸ ਦੇ ਉੱਤੇ। ਸਾਡਾ ਕਨਸੈਪਟ ਹੈਗਾ ਜਿਹੜਾ ਕੋਲੇ ਦੇ ਉੱਤੇ ਤਿਆਰ ਹੁੰਦਾ। ਸਿਗੜੀ ਜਿਹੜੀ ਅਸੀਂ ਇਹ ਬੰਬੇ ਤੋਂ ਮੰਗਵਾਈ ਹੈਗੀ ਹੈ, ਕੋਲੇ ਦੇ ਵਿੱਚ ਬਣਦਾ ਡੋਸੇ, ਤੇ ਜਿੰਨੇ ਵੀ ਡੋਸੇ ਤਿਆਰ ਹੁੰਦੇ ਉਹਦੇ 'ਚ ਤੁਹਾਨੂੰ ਸਮੋਕੀ ਕੋਲਿਆਂ ਦਾ ਫਲੇਵਰ ਆਏਗਾ, ਜਿਹੜਾ ਕਿ ਜਿਹੜੇ ਸਟੈਂਡਰਡ ਡੋਸੇ ਪਠਾਨਕੋਟ 'ਚ ਮਿਲਦੇ ਨੇ ਹੋਰ ਜਗ੍ਹਾਵਾਂ ਤੇ, ਉਹਨਾਂ ਨੂੰ ਵਿੱਚ ਟੇਸਟ ਨਹੀਂ ਆਉਂਦਾ।
ਫੂਡ ਕੁਆਲਿਟੀ ਕੀ ਰਹੇਗੀ?
ਫੂਡ ਕੁਆਲਿਟੀ ਦੇਖੋ, ਅਸੀਂ ਜਿਹੜਾ ਸਾਡਾ ਚਾਟ ਕਾ ਚਸਕਾ ਰੈਸਟੋਰੈਂਟ ਹੈਗਾ, ਕੁਲਚਾਸ ਰੈਸਟੋਰੈਂਟ ਹੈਗਾ, ਅਮਰੀਕਨ ਸ਼ੇਕਸ ਰੈਸਟੋਰੈਂਟ ਹੈਗਾ। ਅੱਜ ਤੱਕ ਸਾਡੇ ਜਿੰਨੇ ਵੀ ਕਸਟਮਰਸ ਆਏ ਨੇ, ਸਾਡਾ ਇਹ ਬੜਾ ਲੋਗੋ ਰਿਹਾ ਹੈਗਾ ਕਿ ਹਾਈਜੀਨਿਕ ਐਵਰੀਥਿੰਗ, ਠੀਕ ਹੈ। ਉਹੀ ਹਾਈਜੀਨ ਅਸੀਂ ਡੋਸੇ ਦੇ ਵਿੱਚ ਲੈ ਕੇ ਆਏ ਹਾਂ, ਠੀਕ ਹੈ। ਤੁਹਾਨੂੰ ਜਿਹੜੀ ਅੱਛੀ ਵਧੀਆ KFC ਜਾਂ ਮੈਕਡੋਨਲਡ ਵਰਗੀ ਸਿਟਿੰਗ ਮਿਲੇਗੀ ਇੱਥੇ, ਠੀਕ ਹੈ। ਤੇ ਉਸ ਤੋਂ ਬਾਅਦ ਜਿੰਨੇ ਵੀ ਡੋਸੇ ਹੈਗੇ ਨੇ, ਸਾਰੇ ਹਾਈਜੀਨਿਕ ਹੈਗੇ ਨੇ, ਠੀਕ ਹੈ। ਜਿੰਨਾ ਵੀ ਸਾਡਾ ਸਟਾਫ ਹੈਗਾ, ਸਾਡੀ ਜਿਹੜੀ ਕੁਲਚਾਸ ਦੀਆਂ, ਅਮਰੀਕਨ ਸ਼ੇਕਸ ਦੀਆਂ ਜਿਹੜੀ ਹਾਈਜੀਨ ਪਾਲਿਸੀਜ਼ ਹੈਗੀ ਆ, ਉਹ ਡੋਸੇ ਦੇ ਵਿੱਚ ਵੀ ਉਹੀ ਫੋਲੋ ਕਰਦੇ ਹੈਗੇ ਨੇ। ਤੇ ਇਨ ਸ਼ਾਰਟ, ਫੁੱਲੀ ਹਾਈਜੀਨਿਕ ਡੋਸਾ ਹੈਗਾ ਤੇ ਫੁੱਲੀ ਹਾਈਜੀਨਿਕ ਐਨਵਾਇਰਮੈਂਟ ਦੇ ਵਿੱਚ ਤੁਹਾਨੂੰ ਮਿਲੇਗਾ।
ਨਵਾਂ ਕਨਸੈਪਟ ਤੁਸੀਂ ਲਾਂਚ ਕੀਤਾ, ਸ਼ਹਿਰ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ?
ਸ਼ਹਿਰ ਵਾਸੀਆਂ ਨੂੰ ਅਸੀਂ ਇਹੀ ਕਹਿਣਾ ਚਾਹਾਂਗੇ ਕਿ ਤੁਸੀਂ ਸਾਡੇ ਚਾਟ ਕੇ ਚਸਕਾ ਨੂੰ, ਕੁਲਚਾਸ ਨੂੰ, ਅਮਰੀਕਨ ਸ਼ੇਕਸ ਨੂੰ ਬਹੁਤ ਪਿਆਰ ਦਿੱਤਾ ਹੈ ਤੇ ਇੱਥੇ ਆ ਕੇ ਅਸੀਂ ਤੁਹਾਡੇ ਵਾਸਤੇ ਇੱਕ ਨਵਾਂ ਕਨਸੈਪਟ ਲੈ ਕੇ ਆਏ ਹਾਂ, ਜਿੰਜ ਹਮੇਸ਼ਾ ਅਸੀਂ ਕਰਦੇ ਰਹੇ ਹਾਂ। ਤੇ ਇੱਥੇ ਆ ਕੇ ਤੁਸੀਂ ਇੱਕ ਵਾਰੀ ਡੋਸਾ ਠੇਕਾ ਤੇ ਡੋਸੇ ਆ ਕੇ ਇੰਜੋਏ ਕਰੋ ਤੇ ਸਾਨੂੰ ਆਪਣੀ ਫੀਡਬੈਕ ਦਿਓ ਕਿ ਤੁਹਾਨੂੰ ਕਿੱਦਾਂ ਡੋਸਾ ਲੱਗਿਆ।
ਇਹ ਪਠਾਨਕੋਟ ਦੇ ਵਿੱਚ ਬੜੀ ਡੋਸਾ ਦੀ ਇੱਕ ਹਰਿਤ ਕ੍ਰਾਂਤੀ ਹੈ, ਜਿਹੜਾ ਕਿ ਇਹ ਅਸੀਂ ਜਿਹੜਾ ਸ਼ੈਫ ਹੈ ਕਿਤੇ ਬੰਬੇ ਤੋਂ ਲੈ ਕੇ ਆਏ ਨੇ। ਇਹ ਕਮ ਸੇ ਕਮ ਵੀ ਅਸੀਂ ਕੱਲ੍ਹ ਇਹ ਤੇ ਪੰਜ ਛੇ ਤਰ੍ਹਾਂ ਦੇ ਅਲੱਗ ਤਰ੍ਹਾਂ ਦੇ, ਅੱਜ ਤੱਕ ਅਸੀਂ ਇਹੋ ਜਿਹਾ ਕੋਈ ਡੋਸਾ ਨਹੀਂ ਕਿਤੇ ਵੀ ਦੇਖਿਆ, ਜਿਹੜਾ ਕਿ ਕੁਆਲਿਟੀ ਇਹਨਾਂ ਨੇ ਬਣਾਈ ਹੈ ਔਰ ਸਾਨੂੰ ਇਹ ਬਹੁਤ ਜ਼ਿਆਦਾ ਟੇਸਟ ਲੱਗਿਆ। ਔਰ ਮੈਂ ਸ਼ਹਿਰ ਵਾਸੀਆਂ ਨੂੰ ਇਹੀ ਅਪੀਲ ਕਰਨਾ ਚਾਹੁੰਦਾ ਕਿ ਹੁੰਮ ਹੁਮਾ ਕੇ ਸਾਰੀ ਫੈਮਿਲੀ ਨੂੰ ਲੈ ਕੇ ਠੇਕਾ ਡੋਸਾ ਤੇ ਆਓ, ਜਿਹੜਾ ਕਿ ਰਾਮਲੀਲਾ ਗਰਾਊਂਡ ਦੇ ਸਾਹਮਣੇ ਹੈ। ਉੱਥੇ ਬਹੁਤ ਆਪਣੇ ਟੇਸਟ ਦਾ ਆਨੰਦ ਲਵੋ। ਜੈ ਸ਼੍ਰੀ ਰਾਮ, ਜੈ ਗੁਰੂ।
If you wish that your child learns today and leads tomorrow, bring them to A&M's GEMS Cambridge International School, Pathankot, affiliated to CBSE, New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, NCC Naval Unit, swimming classes, judo, taekwondo, karate, and skating classes, training of vocal, classical and western music, dance classes for hip hop, freestyle, jazz, locking, popping, chess, horse riding, football, and so on. A&M's GEMS Cambridge International School, opposite Canada Palace, near A&M Institutes, Jalandhar Dalhousie Bypass Road, Pathankot.